ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦੇ? I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਵੀ ਸਾਰੇ ਘੈਂਟ ਆ, ਬਹੁਤ ਘੈਂਟ ਆ, ਘੈਂਟ ਆ, ਬਹੁਤ ਵਧੀਆ ਨਹੀਂ ਘੈਂਟ ਆ। ਤੇ ਅੱਜ ਆਪਣੇ ਵਲੋਗ ਦਾ ਪੰਜਵਾਂ ਦਿਨ ਤੇ ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਤੇ ਦਰਸ਼ਨ ਕਰਾਂਗੇ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਦੇ ਤੇ ਰਸਤੇ 'ਚ ਆਉਣ ਵਾਲੇ ਸਾਰੇ ਗੁਰਦੁਆਰਿਆਂ ਦੇ। ਮਾਰਨਿੰਗ ਵਿਊ ਤੁਹਾਨੂੰ ਚੈੱਕ ਕਰਾਉਂਦੇ ਆ। ਟਾਈਮ ਸਵੇਰੇ 7 ਵੱਜ ਚੁੱਕੇ ਨੇ, 7 ਵਜੇ ਲੰਗਰ ਛਕਣ ਜਾ ਰਹੇ ਹਾਂ। 7:30 ਵਜੇ ਦੀ I hope ਆਪਾਂ ਇੱਥੋਂ ਰਵਾਨਾ ਹੋ ਜਾਈਏ। ਤੇ ਵਿਊ ਚੈੱਕ ਕਰੋ, ਬਹੁਤ ਵਧੀਆ ਮਾਰਨਿੰਗ ਵਿਊ ਚੈੱਕ ਕਰੋ ਸੰਗਤ ਜੀ। ਅੱਜ ਆਪਾਂ ਜਾਣਾ ਆ ਬੱਸਾਂ ਜਿਹੜੀਆਂ ਸਟੇਸ਼ਨ ਤੋਂ ਘਰ, ਸੌਰੀ, ਜਿਹੜੀਆਂ ਸਟੇਸ਼ਨ ਤੋਂ ਇੱਥੋਂ ਤੱਕ ਲੈ ਕੇ ਆਉਂਦੀਆਂ ਸੰਗਤ ਨੂੰ ਜਾਂ ਛੱਡ ਕੇ ਆਉਂਦੀਆਂ।
ਜੈਕਾਰੇ ਬੁਲਾਵੇ ਨਿਹਾਲ ਜਾਵੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਉਹ ਛਤਰ ਚੜਾਉਣਾ, ਛਤਰ ਚੜਾਉਣਾ। ਵਾਹਿਗੁਰੂ ਜੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਤੇ ਨਹੀਂ ਹੈ, ਪਰ ਇਹ ਇਸ ਕਰਕੇ ਬਣਾਇਆ ਗਿਆ ਵੀ ਜਿਹੜੀ ਸੰਗਤ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਜਾ ਰਹੀ ਆ, ਉਹਨਾਂ ਨੂੰ ਰਸਤੇ 'ਚ ਰੁਕ ਕੇ ਲੰਗਰ ਛਕ ਕੇ ਲੰਗਰ ਛਕਿਆ ਜਾਵੇ। ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਇਹਨੂੰ ਕਿਹਾ ਜਾਂਦਾ ਹੈ, ਜਾਂ ਇਹ ਗੁਰਦੁਆਰਾ ਯਾਦਗਾਰ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ 'ਚ ਬਣਾਇਆ ਗਿਆ। ਜਹਾਜ਼ ਵਾਲੇ ਗੁਰਦੁਆਰੇ ਜਾ ਰਹੇ ਹਾਂ, ਹੁਣ ਜਹਾਜ਼ ਦੀ ਸੈਰ ਕਰਨ ਲੱਗੇ। ਚਲੋ ਚਲੋ ਜਲਦੀ ਜਲਦੀ, ਛੇਤੀ ਛੇਤੀ ਝੂਟਾ ਲਓ ਤੇ ਚੱਲੀਏ ਕਿ ਪਿੰਡ ਲੈ ਜਾਈਏ। ਉਹ ਜਹਾਜ਼ ਲੱਗਾ ਆਪਣਾ ਕਾਰ ਸੇਵਾ ਵਾਲਾ ਹੀ, ਇਹ ਤੇ ਕਾਰ ਸੇਵਾ ਵਾਲਾ ਵਾ। ਪਾਇਲਟ ਸਾਹਿਬ, ਪਾਇਲਟ ਸਾਹਿਬ
ਮਾਰਦੇ ਲੱਗਾ ਆ
ਹੱਥ ਲਵਾਉਣ ਲੱਗਣ ਡਿਆ ਤੈਨਾਂ ਦੇ। ਚਲੋ ਗਾਂਹ ਟੇਕੀਏ ਮੱਥਾ ਜਾ ਕੇ, ਝੂਟਾ ਲੈ ਕੇ ਆਈਏ ਆਪਾਂ ਵੀ ਜਾ ਕੇ।
ਆਜੋ ਗਾਇਸ, ਆਜੋ ਸੰਗਤ ਜੀ, ਜਹਾਜ਼ ਚੜ੍ਹਨ ਲੱਗਾ ਜੇ। ਆਇਓ ਆਇਓ ਪਾਪਾ ਜੀ, ਕੋਈ ਨਹੀਂ ਖਿਲਾ ਰਿਹਾ ਹੀ ਹਲੇ।
ਉਹ ਤੇ ਮੰਮੀ ਕਹਿੰਦੀ ਸੀ, ਕਹਿੰਦੀ
ਉਹ ਕਮਰਾ। ਵਾਹ ਵਾਹ ਵਾਹਿਗੁਰੂ।
ਸਾਰਾ ਕੁਝ ਇਕੱਠੇ ਹੀ ਹੈ।
ਸ਼ੋਕਟ ਵੀ ਦਿੱਤੇ ਟ੍ਰੇਨ ਵਾਂਗੂ, ਮੈਂ ਸ਼ੌਕਟ ਵੀ ਦਿੱਤੇ। ਆਹੋ। ਇਹ ਭਲਾ ਕੀ ਆ?
ਭਾਈ ਮੰਝ।
ਭਾਈ ਮੰਝ ਜੀ ਜਦੋਂ ਖੂਹ 'ਚ ਡਿੱਗੇ ਨਾ ਤੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਕੱਢਿਆ ਇਹਨੇ। ਚਲੋ ਬਈ, ਆਪਾਂ ਕਰ ਲਏ ਦਰਸ਼ਨ।
ਗਾੜੀ ਹੋ ਤੂੰ ਵੀਡੀਓ ਬਣਾਉਂਦੇ, ਵੀਡੀਓ ਬਣਾਉਂਦਾ ਗਾੜੀ ਹੋ।
ਵਿਊ ਚੈੱਕ ਕਰਨਾ।
ਬੈਗ ਦੇ ਬਣਾ।
ਬਣਾਉਣ ਡਿਆ ਵਾਂ, ਬੈਗ 'ਚ ਬਣਾਉਣ ਡਿਆ। ਚਲੋ ਆਜੋ।
ਹਮ ਪੈਡ ਇੱਧਰ ਤਾਂ ਨੂੰ ਕਰ।
ਉਹ ਤਾਂ ਨੂੰ ਹੀ ਆ ਲੈ।
ਤਾਂ ਨੂੰ ਥੋੜਾ ਸੀ ਹੁਣ ਤਾਂ।
ਹੁਣ ਕਰ ਦੋਰੇ ਉਤਰਿਓ ਉਧਰ ਚਲਾ ਓਏ।
ਆਪਾਂ ਲੱਡੂ ਚੜਾਉਣੇ ਉੱਤੇ।
ਕਿੱਥੇ ਆਇਆ ਥੱਲੇ?
ਆਂਦਾ ਚੂਨਾ ਮੋਟਰਸਾਈਕਲ ਨਹੀਂ ਚੜਾਉਣ ਚੱਲਿਆ।
ਉਹ ਚਾਹ ਦਾ ਲੰਗਰ ਲੱਗਿਆ ਛਕਣ ਤੇ ਜਹਾਜ਼ ਚੜ੍ਹ ਆਪਾਂ ਹੋ ਆਏ, ਜਹਾਜ਼ ਦੀ ਦਰਸ਼ਨ ਕਰਾ ਲਏ। ਚੈੱਕ ਕਰਿਓ ਲੰਗਰ ਹਾਲ। ਰਸਤਾ ਕਿੱਧਰ ਆ?
ਰਸਤਾ ਤੇ ਉਹ ਨਾ।
ਹੋ ਹੋ ਪਿੱਛੇ ਰਸਤਾ ਕੋਈ ਗਾਲ ਹੋ ਜਾਂਦੀ ਗਲਤੀਆਂ। ਪਹਿਲੀ ਵਾਰੀ ਅਸੀਂ ਤਾਂ ਪਹਿਲੀ ਵਾਰੀ ਆਏ, ਸਾਨੂੰ ਕੀ ਪਤਾ।
ਗਲਤੀ ਕੱਢੀ। ਅਸੀਂ ਤਾਂ ਪਹਿਲੀ ਵਾਰੀ ਆਏ, ਗਲਤੀ ਹੈ ਇਹ।
ਪਤਾ। ਹਾਂ।
ਯਾਰ ਆਇਆ ਸਾਲਾਂ ਦੀ ਮੈਮਰੀ ਯਾਰ ਤੂੰ।
ਓਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਤੋਂ ਨਿਕਲ ਚੁੱਕੇ ਹਾਂ। ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਵੱਲ ਨੂੰ ਤੇ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਅੱਗੇ ਜਾ ਕੇ। ਸੰਗਤ ਜੀ, ਚਾਹ ਪਾਣੀ ਪੀਣ ਵਾਸਤੇ ਰੁਕ ਗਏ ਹਾਂ। ਫੇਰ ਆਪਾਂ 1.5-2 ਘੰਟਾ ਹੋ ਗਏ ਆ ਸਫ਼ਰ ਕਰਦਿਆਂ ਨੂੰ। 12 ਵਜ ਚੱਲੇ, 11:45 ਹੋ ਗਏ ਆ ਤੇ ਇੱਕ ਢਾਬੇ 'ਤੇ ਰੁਕੇ ਆ। ਗੁਰਦੁਆਰਾ ਸਾਹਿਬ ਤੇ ਆਇਆ ਨਹੀਂ, ਗੁਰਦੁਆਰਾ ਸਾਹਿਬ ਜਿਹੜਾ ਆਪਾਂ ਕਵਰ ਕਰ ਲਿਆ ਵਾ ਵੀਡੀਓ ਦੇ ਵਿੱਚ। ਤੇ ਹੁਣ ਇਸ ਤੋਂ ਇੱਥੋਂ ਗਾੜੀ 45 ਕੁ ਕਿਲੋਮੀਟਰ ਗੁਰਦੁਆਰਾ ਸਾਹਿਬ ਰਹਿ ਗਿਆ, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ। ਤੇ ਉਹ ਆਪਾਂ ਦਰਸ਼ਨ ਕਰਾਉਂਦੇ ਤੁਹਾਨੂੰ ਗਾੜੀ ਜਾ ਕੇ। ਤੇ ਪਾਣੀ ਭਰ ਲਿਆ ਵਾ, ਬੋਤਲ ਲੈ ਲਈ ਇੱਕ ਲੱਲਾ 20 ਦੀ, ਉਹ ਮੁਕਾ ਗਿਆ ਤੇ ਪਾਣੀ ਉਹ ਲੈ। ਪਾਣੀ ਮਾਮਾ ਕਿੰਨੀ ਤੇਜ਼ ਆਉਣ ਡਿਆ, ਪਾਣੀ ਖਰਾਬ ਕਾਹਤੋਂ ਕਰਨ ਡੇ ਜੋ?
ਯਾਰ ਬੋਤਲ ਜੀ।
ਗੁਰੂਆ ਇੰਨਾ ਰੋੜਨ ਡੇ ਤੁਸੀਂ ਪਾਣੀ।
ਚਲਾਉਣ ਡਿਆ ਤੂੰ।
ਤੇਜ਼ ਨਾ ਚਲਾਓ, ਪਾਣੀ ਦੀ ਫਲੋ ਚੈੱਕ ਕਰੋ ਪਾਣੀ ਦਾ।
ਚਾਵੇ।
ਪਾਣੀ ਟੇਸਟ ਹੈਗਾ।
ਹਾਂ, ਪਾਣੀ ਦਾ ਫਲੋ।
ਗੁਰੂ ਆਪ ਮੈਂ ਦੱਸ ਸਕਦਾ ਜੋ ਕੀ ਲਿਖਿਆ ਜੋ ਕਰਨਾਟਕਾ ਦੀ ਭਾਸ਼ਾ ਚ? ਡਰਿੰਕਿੰਗ ਵਾਟਰ ਵੇਖਿਆ, ਪੀਣੇ ਕਾ ਪਾਣੀ, ਪੀਣੇ ਕਾ ਪਾਣੀ, ਪੀਣੇ ਕਾ ਪਾਣੀ।
ਡਰਿੰਕ। ਹੈਲੋ ਗਾਇਸ, ਹਮ ਆ ਚੁੱਕੇ ਹੈਂ ਚਾय पीने।
ਚਾਹ ਆ ਗਈ ਗਾਇਸ, चाय पीने वाले हैं। और अभी हम आ गए हैं कौन सी स्टेट में भला? ਕਰਨਾਟਕਾ में।
ਕਰਨਾਟਕ।
ਭਾਸ਼ਾ ਤੇ ਸਮਝ ਨਹੀਂ ਆਉਂਦੀ ਪਰ ਸਟੇਟ ਬਹੁਤ ਵਧੀਆ। ਚਲੋ ਭਾਸ਼ਾ ਆਹੋ,
ਕਿਹੜੀ ਰਤਨਾਰੀ ਕੱਲ ਧਰਤੀ ਤੇ ਮੈਂ ਚਾਹ ਪੀਣ ਡਿਆ ਵਾਂ, ਠੀਕ ਆ। ਬਾਹਰ ਜਾਵਾਂਗੇ ਗੁਰਦੁਆਰੇ ਮੱਥਾ ਟੇਕਣ।
ਚਲੋ ਬਾਹਰ ਤੇ ਇੱਥੇ ਢੱਕਿਆ ਨਹੀਂ।
ਉਹ ਭਰਾਵਾ ਰੁਮਾਲ ਬੰਨ੍ਹ ਕੇ ਚਾਹ ਪੀਣੀ, ਹੁਣ ਉੱਪਰ ਢਾਬੇ ਤੇ।
ਗੁਰਦੁਆਰਾ ਸਾਹਿਬ ਨਾਨਕ ਪਹੁੰਚ ਚੁੱਕੇ ਹਾਂ। ਐਂਟਰਸ ਨਿੰਬੂ ਪਾਣੀ।
Bluetooth disconnect.
ਸੰਗਤ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ, ਪਿੰਡ ਇੱਥੋਂ ਦਾ ਹੈਗਾ ਜੇ ਜਨਵਾੜਾ, ਜ਼ਿਲ੍ਹਾ ਬਿਦਰ, ਕਰਨਾਟਕਾ, ਇੰਡੀਆ। ਕਿੰਨਾ ਤਪ ਸਥਾਨ ਮਾਤਾ ਭਾਗ ਕੌਰ। ਦਰਬਾਰ ਸਾਹਿਬ ਜਾ ਰਹੇ ਹਾਂ, ਦਰਬਾਰ ਸਾਹਿਬ ਉੱਪਰ। ਇਤਿਹਾਸਿਕ ਪੌੜੀ ਹੈ ਜੀ।
ਸਤਿ ਸ੍ਰੀ ਅਕਾਲ। ਸੰਗਤ ਜੀ, ਇਹ ਸਥਾਨ ਜਿਹੜਾ ਵਾ ਪੰਜਵੇਂ ਪਿਆਰੇ ਗੁਰੂ ਭਾਈ ਸਾਹਿਬ ਸਿੰਘ ਜੀ ਦੇ ਯਾਦਗਾਰ ਵਿੱਚ ਬਣਾਇਆ ਗਿਆ ਵਾ ਤੇ ਦਰਸ਼ਨ ਕਰ ਸਕਦੇ ਹੋ ਜੀ। ਲਓ ਜੀ ਸੰਗਤ ਜੀ, ਫਾਈਨਲੀ ਪਹੁੰਚ ਗਏ ਆ ਗੁਰਦੁਆਰਾ ਨਾਨਕ ਝੀਰਾ ਸਾਹਿਬ ਤੇ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ। ਤੇ ਆਪਾਂ ਸਾਰੇ ਜਣੇ ਆ ਗਏ ਆ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਸਰਾਵਾਂ। ਦਰਬਾਰ ਸਾਹਿਬ ਇੱਧਰਲੀ ਸਾਈਡ ਤੇ। ਬਾਕੀ ਲੋਕੇਸ਼ਨ ਤੇ ਵਿਊ ਤੁਸੀਂ ਚੈੱਕ ਕਰ ਸਕਦੇ ਜੋ ਗੁਰਦੁਆਰਾ ਸਾਹਿਬ। ਐਂਟਰੀ ਇੱਧਰ ਦੀ ਹੋਣੀ ਜੋ, ਐਂਟਰੀ ਹੋ ਰਹੀ ਸਿਕਿਉਰਿਟੀ ਦੇ ਨਾਲ, ਐਂਟਰੀ ਪੂਰੀ ਫੁੱਲ ਬਟਾ ਫੁੱਲ।
ਆ ਗਏ ਓਏ, ਚਲੀਏ। ਚਲੋ ਆਇਓ, ਕਰਾਈਏ ਐਂਟਰੀ ਯਾਰ।
जो खाना लेके उसको बोला पार्क में ऊपर जाओ, इधर अंदर अलाउड नहीं कर रहा।
ਕਰ ਗਈ ਤੂੰ ਐਂਟਰੀ ਤੂੰ ਕਰਾ ਕੇ ਆਏ ਕਿ ਤੁਸੀਂ? ਹਾਂ ਓਏ ਚਾ ਗੁਰੂ ਕਾ ਪਿਆਰਾ ਹੀ ਇਹ ਵੀ। ਅੰਮ੍ਰਿਤ ਕੁੰਡ ਦੇ ਦਰਸ਼ਨ ਕਰੋ ਸੰਗਤ ਜੀ, ਅੰਮ੍ਰਿਤ ਕੁੰਡ।
ਗੁਰੂ ਮੋਬਾਈਲ ਲੈ ਕੇ, ਮੋਬਾਈਲ ਲੈ ਕੇ ਨਹੀਂ ਲੈ ਕੇ
ਦਰਬਾਰ ਸਾਹਿਬ ਅੰਦਰ ਮੋਬਾਈਲ ਸਵਿਚ ਆਫ ਕਰਕੇ ਕਹਿੰਦੇ ਜਾਓ ਤੇ ਫੋਟੋਗ੍ਰਾਫੀ ਸਾਰਾ ਕੁਝ ਮਨਾ ਕੀਤਾ ਗਿਆ ਹੈ। ਇਸ ਕਰਕੇ ਆਪਾਂ ਅੰਦਰ ਦੀ ਫੋਟੋ ਜਿਹੜੀ ਹੈ ਨਹੀਂ ਖਿੱਚਾਂਗੇ। ਜਿੰਨੀ ਵੀ ਕਲਿੱਪ ਹੋ ਗਈ ਇੰਟਰਨੈਟ ਤੇ ਡਾਊਨਲੋਡ ਕਰਕੇ ਤੁਹਾਨੂੰ ਦਿੱਤੀ ਜਾਊਗੀ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।